ਕੀ ਮੁੱਲ ਦੀਆਂ ਨੇ ਵੈਸੇ, ਕਿੰਨੇ ਤੋਂ ਸ਼ੁਰੂ ਹੋ ਕੇ ਕਿੰਨੇ ਤੱਕ ਨੇਗੀਆਂ?
ਬੱਕਰੀਆਂ ਦੇ 5.5 ਲੱਖ ਰੁਪਏ ਮੰਗਦੇ ਉੱਕਾ ਪੁੱਕਾ ਜੀ, ਦਸਾਂ ਦਾ ਜੀ।
ਦਸਾਂ ਦਾ?
ਹਾਂ ਜੀ।
ਉਦਾਂ ਜੇ ਛਾਂਟ ਕੇ ਕੱਢਦਾ ਅਗਲਾ?
ਛਾਂਟ ਕੇ ਕੱਢਦਾ ਕੋਈ ਜਿਹਾ ਮੁੱਲ ਵੱਧ ਘੱਟ ਕਰ ਲਾਂਗੇ ਜੀ, ਵੱਧ ਦਾ ਵੱਧ ਕਰ ਲਾਂਗੇ, ਘੱਟ।
5.5 ਲੱਖ ਰੁਪਈਆ।
ਹਾਂ,
ਜਿਵੇਂ 10 ਬੱਕਰੀਆਂ ਨੇ, ਕੋਈ ਦਾ ਥਣ ਤਾਂ ਨਹੀਂ ਖੜਾ ਹੈਗਾ?
ਨਾ ਨਾ ਜੀ, ਦੁੱਧ ਵਾਲੀਆਂ ਬੱਕਰੀਆਂ ਪਿਓਰ ਬੱਕਰੀਆਂ, ਇਹ ਨਹੀਂ ਗੱਲ ਹੈਗੀ।
ਹੂੰ।
ਲਓ ਜੀ, ਐ ਨਹੀਂ, ਆਰਾਮ ਨਾਲ ਹੀ ਆਰਾਮ ਨਾਲ, ਕੁਆਲਿਟੀਦਾਰ ਬੱਕਰੀਆਂ ਸਾਰੀਆਂ, ਰੰਗ ਦੀਆਂ ਪੱਕੀਆਂ, ਕੋਈ ਕੱਚੇ ਰੰਗ, ਮਾਲ ਦੀਆਂ ਹੀ ਮਾਲ ਦੀਆਂ ਬੱਕਰੀਆਂ।
ਆ ਚੱਕ ਬਈ, ਹੋਊਗਾ 2-3 ਲੀਟਰ ਦੁੱਧ ਦੇ ਥੱਲੇ। ਮਾਲ ਦੀਆਂ ਨੇ ਕੌਣ ਇਹ? ਮਾਲ ਦੀਆਂ ਬੱਕਰੀਆਂ ਨੇਗੀਆਂ।
ਇਹਦੇ ਮਗਰ ਬੱਚਾ ਉਹ ਜੀ, ਆਹ ਬੱਚਾ ਜੀ।
ਉਹ ਆ ਬੱਚਾ ਦੇਖੋ ਬਈ ਇਹਦਾ, ਕਿੰਨੇ ਦਿਨ ਹੋ ਗਏ ਉਹਨੇ? ਹੋ ਗਿਆ ਹੁਣ 1.5 ਮਹੀਨੇ ਦਾ ਬੱਚਾ ਹੈਗਾ ਨਾ?
ਹੈਗਾ ਜੀ, ਹੈਗਾ ਵੀਰੇ ਜੀ, ਹਾਂਜੀ, ਆਪਾਂ ਵੀ ਲੈ ਕੇ ਜਾਂਦੀ ਆ ਬੱਕਰੀ ਜੀ, ਹੈਗਾ 1.5 ਮਹੀਨੇ ਪੱਟੇ ਟਾਹਲੀ ਖਾਂਦੇ, ਇੱਕੋ ਹੀ ਬੱਚਾ ਜੀ।
ਇੱਕੋ ਹੀ ਬੱਚਾ ਇਹਦੇ ਨਾਲ? ਇਹਦਾ ਕੱਲੀ ਦਾ ਕੀ ਮੁੱਲ ਆ ਬੱਚੇ ਨਾਲ?
ਬੱਚੇ ਨਾਲ ਇਹਦਾ 45,000 ਰੁਪਈਆ ਜੀ।
45,000 ਰੁਪਿਆ। ਵੀ ਦੋਸਤੋ ਪਿਆਰ ਭਰੀ ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਦੇ ਉੱਤੇ, ਫੇਸਬੁੱਕ ਪੇਜ ਦੇ ਉੱਤੇ। ਐਂ ਕਰੋ ਤੁਸੀਂ ਹੁਣ ਵੀਡੀਓ ਨੂੰ ਸ਼ੇਅਰ ਕਰ ਦਿਓ ਦੱਬ ਕੇ, ਆਪਾਂ ਤੁਹਾਨੂੰ ਬੱਕਰੀਆਂ ਦਿਖਾਉਂਦੇ ਆ, ਕੀਮਤ ਦਿਖਾਉਂਦੇ ਆ ਵੀ ਅੱਜ ਦੀ ਡੇਟ ਦੇ ਵਿੱਚ ਕੀ ਹੈਗੀ। ਹੈਗੀਆਂ ਨੇ ਬਾਈ ਦੇ ਕੋਲ ਮੈਨੂੰ ਲੱਗਦਾ 10-12 ਬੱਕਰੀਆਂ ਹੈਗੀਆਂ ਨੇਗੀਆਂ।
10 ਬੱਕਰੀਆਂ ਜੀ।
ਕੀ ਹਾਲ ਆ ਬਾਈ ਬੱਬੂ?
ਬਹੁਤ ਵਧੀਆ ਬਾਈ, ਬਹੁਤ ਵਧੀਆ।
ਠੀਕ ਹੈ। ਸ਼ਨੀਵਾਰ ਨੂੰ ਮੰਡੀ ਲੱਗਦੀ ਹੈ ਮੁੱਲਾਪੁਰ, ਜ਼ਿਲ੍ਹਾ ਲੁਧਿਆਣੇ ਦੇ। ਬੱਕਰੀਆਂ ਦਿਖਾਏਂਗਾ ਹੁਣ?
ਹਾਂਜੀ ਹਾਂਜੀ, ਬੱਕਰੀਆਂ
ਕੀ ਮੁੱਲ ਦੀਆਂ ਨੇ ਵੈਸੇ, ਕਿੰਨੇ ਤੋਂ ਸ਼ੁਰੂ ਹੋ ਕੇ ਕਿੰਨੇ ਤੱਕ ਨੇਗੀਆਂ?
ਬੱਕਰੀਆਂ ਦੇ 5.5 ਲੱਖ ਰੁਪਏ ਮੰਗਦੇ ਉੱਕਾ ਪੁੱਕਾ ਜੀ, ਦਸਾਂ ਦਾ ਜੀ।
ਦਸਾਂ ਦਾ?
ਹਾਂ ਜੀ।
ਉਦਾਂ ਜੇ ਛਾਂਟ ਕੇ ਕੱਢਦਾ ਅਗਲਾ?
ਛਾਂਟ ਕੇ ਕੱਢਦਾ ਕੋਈ ਜਿਹਾ ਮੁੱਲ ਵੱਧ ਘੱਟ ਕਰ ਲਾਂਗੇ ਜੀ, ਵੱਧ ਦਾ ਵੱਧ ਕਰ ਲਾਂਗੇ, ਘੱਟ।
5.5 ਲੱਖ ਰੁਪਈਆ।
ਹਾਂ ਜੀ।
ਠੀਕ ਹੈ। ਦਿਖਾਏਂਗਾ ਮਾੜਾ ਜਿਹਾ ਗੱਬਣਾ ਕਿੰਨੀਆਂ ਨੇਗੀਆਂ, ਕਿੰਨੀਆਂ ਫੰਡਰਾਂ ਨੇ?
ਤਿੰਨ ਬੱਕਰੀਆਂ ਗੱਭਣਾਂ ਜੀ, ਪੰਜ ਬੱਕਰੀਆਂ ਸੂਈਆਂ ਹੋਈਆਂ।
ਬੱਚੇ ਵੀ ਹੈਗੇ ਨੇ ਨਾਲ ਕ?
ਹਾਂ ਜੀ, ਬੱਚੇ ਨਾਲ ਆ ਗੱਡੀ 'ਚ ਬੈਠੇ।
ਕਿੰਨੇ ਬੱਚੇ ਹੋਣਗੇ?
ਪੰਜ ਬੱਚੇ ਆ ਬਾਈ ਹੁਣ ਨਾਲ ਇਸ ਟਾਈਮ।
ਅੱਛਾ, ਪੰਜ ਬੱਕਰੀਆਂ ਦੇ।
ਆਹ ਬੱਕਰੀ ਵੀ ਗੱਭਣ ਜੀ। ਹਾਂ ਜੀ, ਆਹ ਬੱਕਰੀ ਵੀ ਗੱਭਣ ਜੀ।
ਇਹ ਬੱਕਰੀ ਗੱਬਣ ਹੈਗੀ, 5.5 ਲੱਖ ਮੰਗਿਆ ਬਾਈ ਨੇ। ਠੀਕ ਹੈ। ਇਹਨਾਂ ਦਾ ਕੱਲੀ ਕੱਲੀ ਦਾ ਮੁੱਲ ਲੱਗਿਆ ਕੁਛ?
ਨਹੀਂ, ਹਜੇ ਕੁਛ ਨਹੀਂ ਲੱਗਾ, ਦੜੇ ਤੇ ਲੱਗਿਆ ਸੀ ਜੀ।
ਦੜੇ ਦਾ ਕਿੰਨਾ
ਹਜੇ ਤਾਂ ਜੀ ਪੈਸੇ ਕੱਚੇ ਜਿਹੇ ਲੱਗਦੇ, ਹਜੇ ਤਾਂ ਜ਼ਿਆਦਾ ਦੂਰ।
ਕੱਚਾ ਹੈਗਾ?
ਹਾਂ ਜੀ।
5.5 ਲੱਖ ਮੰਗਿਆ, ਯਾਨੀ ਕਿ ਤਿੰਨ ਦੇ ਗੇੜ ਤੇ ਝਾਕਦੇ ਹੋ ਜਾਂ ਉੱਪਰ?
ਨਹੀਂ, ਬਾਹਲਾ ਵੱਧ ਆ ਜੀ।
ਹਲੇ ਤਾਂ ਹੋਰ ਵੀ 3.30।
ਹਾਂ, 3.30 ਲੱਗਿਆ ਜੀ। ਹਾਂ ਜੀ।
ਚੱਲ 3.30। ਇਹ ਗੱਬਣਾ ਤਾਂ ਨਹੀਂ ਹੈਗੀਆਂ?
ਗੱਭਣਾ ਜੀ ਬੱਕਰੀਆਂ ਦੇ ਦਿਨਾਂ ਦੇ ਹਾਜ਼ਰ ਆ ਬੱਕਰੀਆਂ।
ਠੀਕ ਹੈ। ਕਿੰਨੀਆਂ ਦੱਸੀਆਂ ਨੇ ਗੱਬਣਾ ਤੁਸੀਂ?
ਇਹ ਤਿੰਨ ਬੱਕਰੀਆਂ ਗੱਭਣਾ ਜੀ ਹਾਜ਼ਰ, ਬਾਕੀ ਪੰਜ ਬੱਕਰੀਆਂ ਸੂਈਆਂ, ਦੋ ਬੱਕਰੀਆਂ ਥੱਲੇ ਬਲਾਟ ਦੁੱਧ ਦਿੰਦੀਆਂ ਜੀ।
ਤਿੰਨ ਗੱਬਣਾ ਨੇਗੀਆਂ, ਬਾਕੀ ਪੰਜ ਬੱਕਰੀਆਂ ਸੂਈਆਂ ਹੋਈਆਂ ਨੇਗੀਆਂ।
ਹਾਂ,
ਠੀਕ ਹੈ। ਫੜ ਫੜ ਕੇ ਦਿਖਾਈ ਬੱਕਰੀਆਂ ਬਈ, ਜਿਵੇਂ ਉਹ ਸ਼ੇਰੀ ਦਿਖਾਈ ਆ, ਸ਼ੇਰੀ ਲਿਆ।
ਉਹ ਲੋਹੀਆਂ ਦਿਖਾ ਦੇ, ਸ਼ੇਰੀ ਲਿਆ ਕੇ ਨਹੀਂ ਲਿਆ।
ਦੰਦਾਂ ਦੀ ਕਿਵੇਂ ਨੇ ਬਈ?
ਨਵੀਆਂ ਹੀ ਨਵੀਆਂ ਬੱਕਰੀਆਂ, ਨਾ ਨਾ, ਕੋਈ ਬੱਕਰੀ ਪੱਕੀ ਨਹੀਂ ਹੈਗੀ ਜੀ, ਨਵੀਆਂ ਬੱਕਰੀਆਂ ਬਿਲਕੁਲ ਜੀ।
ਮੌਲੀਆਂ ਤਾਂ ਨਹੀਂ ਹੈਗੀਆਂ ਦੰਦਾਂ ਤੋਂ? ਅੱਛਾ, ਲੈ ਲੈਂਥ ਵੇਲ ਬਹੁਤ ਹੈਗੀ ਨਾ। ਬੱਚੇ ਕਿਹੜੇ ਕਿਹੜੇ ਕਰਨੇ ਹੋਣਗੇ 20-20 ਦਿਨਾਂ ਦੇ?
ਉੱਚੀਆਂ ਬੱਚੇ ਡਬਲ ਆਈ ਨਹੀਂ, ਬੱਚੇ ਹੈਗੇ 2-2 ਮਹੀਨੇ ਦੇ ਨੇੜੇ ਹੋਏ ਬਈ, ਡੇਢ 2-2 ਮਹੀਨੇ ਬੱਚੇ ਪਲੇ ਵੇ, ਇੱਕ ਬੱਚਾ ਛੋਟਾ ਬੱਕਰੀ ਦਾ ਜੀ।
ਅੱਛਾ, ਠੀਕ ਹੈ। ਦੁੱਧ ਦੇਈ ਜਾਂਦੀਆਂ ਨੇ।
ਦੁੱਧ ਬੱਕਰੀਆਂ ਥਣ ਐ ਨਹੀਂ ਗੱਲ ਹੈਗੀ।
ਕਿਸੇ ਦੇ ਜਿਵੇਂ 10 ਬੱਕਰੀਆਂ ਨੇ, ਕੋਈ ਦਾ ਥਣ ਤਾਂ ਨਹੀਂ ਖੜਾ ਹੈਗਾ?
ਨਾ ਨਾ ਜੀ, ਦੁੱਧ ਵਾਲੀਆਂ ਬੱਕਰੀਆਂ ਪਿਓਰ ਬੱਕਰੀਆਂ, ਐ ਨਹੀਂ ਗੱਲ ਹੈਗੀ।
ਹੂੰ।
ਲਓ ਜੀ, ਐ ਨਹੀਂ, ਆਰਾਮ ਨਾਲ ਹੀ ਆਰਾਮ ਨਾਲ, ਕੁਆਲਿਟੀਦਾਰ ਬੱਕਰੀਆਂ ਸਾਰੀਆਂ, ਰੰਗ ਦੀਆਂ ਪੱਕੀਆਂ, ਕੋਈ ਕੱਚੇ ਰੰਗ, ਮਾਲ ਦੀਆਂ ਹੀ ਮਾਲ ਦੀਆਂ ਬੱਕਰੀਆਂ।
ਆ ਚੱਕ ਬਈ, ਹੋਊਗਾ 2-3 ਲੀਟਰ ਦੁੱਧ ਦੇ ਥੱਲੇ। ਮਾਲ ਦੀਆਂ ਨੇ ਕੌਣ ਇਹ? ਮਾਲ ਦੀਆਂ ਬੱਕਰੀਆਂ ਨੇਗੀਆਂ। ਆ ਦੇਖੋ ਬੱਕਰੀ ਕੋਈ ਲਿੱਸੀ ਵੀ ਨਹੀਂ ਹੈਗੀ, ਕੋਈ ਐ ਨਹੀਂ ਹੈਗਾ ਨਾ, ਘਾਟ ਬਾਜੀ ਨਹੀਂ ਹੈਗੀ, ਦੁੱਧ ਸਾਰੀ ਦੇ ਰਹੀਆਂ ਨੇਗੀਆਂ।
ਫੁੱਲ ਦੁੱਧ ਆ ਜੀ, ਕਲਰਦਾਰ ਬੱਕਰੀਆਂ ਸਾਰੀਆਂ, ਇੱਕ ਬੱਕਰੀ ਤੋਂ ਇੱਕ ਬੱਕਰੀ ਬਲੈਕ ਆ।
ਜੇ ਸਾਰੀਆਂ ਬੱਕਰੀਆਂ ਫਰਜ਼ ਕਰਾ ਕੋਈ ਲੈ ਗਿਆ, ਇੱਕ ਟਾਈਮ ਦਾ ਕਿੰਨਾ ਦੁੱਧ ਦੇ ਦੇਣਗੇ ਜੇ ਵਧੀਆ ਖੁਰਾਕ ਪਾਈ ਜਾਵੇ?
ਬੱਕਰੀਆਂ ਇਹ ਖੁਰਾਕ ਦੇ ਸਿਰ ਤੇ ਬੱਕਰੀਆਂ ਬੈੱਡ ਲਾਉਣ ਵਾਲੀਆਂ ਦੁੱਧ ਦੇ ਦੇਣਗੀਆਂ। ਹਜੇ ਤਾਂ ਬੱਚੇ ਚੁੰਗਦੇ ਆ ਕਿ ਬੱਕਰੀਆਂ ਦੇ ਬੱਚੇ ਪੂਰੇ ਸੋਹਣੇ ਪਾਲੇ ਬੱਚੇ, ਆਰਾਮ ਨਾਲ ਹੀ ਆਰਾਮ ਨਾਲ।
ਇੱਕ ਟਾਈਮ ਦਾ 10 ਕਿਲੋ ਦੁੱਧ ਦੇ ਦੇਣਗੀਆਂ?
ਦੱਸ ਹੁਣ ਆਮ ਹੀ ਖਾਸ ਗੱਲ ਨਹੀਂ ਕੋਈ ਇਹਨਾਂ ਦੇ ਵਾਸਤੇ ਜੀ।
ਅੱਛਾ ਠੀਕ ਹੈ। ਆ ਲੈ, ਇਹ ਆ ਵੀ ਸੂਈ ਹੋਈ ਆ,
ਇਕੱਠੀਆਂ ਸਵਾਰੀਆਂ ਹੁਣ। ਇਹ ਵੀ ਸੂਈ ਹੈ ਬੱਕਰੀ, ਦੇ ਮਾਰੀ ਬੱਚਾ ਜੀ ਇੱਕ।
ਇਹਦੇ ਮਗਰ ਵੀ ਬੱਚਾ ਗਾ। ਠੀਕ ਹੈ, ਯਾਨੀ ਤੁਸੀਂ ਤੁਹਾਡਾ ਇਹ ਇਕੱਠੀਆਂ ਦਾ ਮੁੱਲ ਲੱਗ ਰਿਹਾ ਗਾ।
ਹਾਂ ਜੀ, ਇਕੱਠੀਆਂ ਤਾਂ ਲੱਗੇ ਜੀ,
ਠੀਕ ਆ, ਵੇਚ ਕੇ ਇਕੱਠੀ ਜਾਉਂਗੇ,
ਇਕੱਠੀਆਂ ਹੀ ਵੇਚਣਗੇ। ਬਾਕੀ ਚਲੋ ਜਿਹਨਾਂ ਦਾ ਅੰਜ ਵਾਲਾ, ਜੇ ਕੋਈ ਕੱਲੀ ਦੀ ਕੱਲੀ ਵਾਲਾ ਹੋਇਆ ਤਾਂ ਉਹੋ ਜਿਹਾ ਹੋ ਜੂਗਾ ਜੀ।
ਕੱਲੀ ਗਾਲੀ ਵਾਲਾ ਵੀ ਆ ਸਕਦਾ ਗਾ, ਉਹ ਜਿਹਾ ਵੀ ਆ ਸਕਦਾ,
ਹਾਂ ਜੀ, ਪਰ ਜ਼ਿਆਦਾਤਰ ਅਸੀਂ ਬੱਕਰੀਆਂ ਇਕੱਠੀਆਂ ਵੇਚ ਕੇ ਰਾਜੀ ਹਾਂ ਇਹ। ਤੁਹਾਨੂੰ ਦੱਸਿਆ ਬੱਕਰੀਆਂ ਇੱਕੋ ਜਿਹੀਆਂ ਬੱਕਰੀਆਂ, ਕਿਸੇ ਬੱਕਰੀ 'ਚ ਕੋਈ ਵੀ ਦਸਾ ਨਹੀਂ ਜੀ।
ਇਕੱਠੀਆਂ ਵੇਚ ਕੇ ਰਾਜੀ ਹੋ। ਠੀਕ ਹੈ ਬਾਈ, ਕਿੰਨੀ ਕੁ ਐਵਰੇਜ ਬੈਠ ਰਹੀ ਹੈ ਮਹੀਨੇ ਦੀ ਡੰਗਰ ਵੇਚਣ ਦੀ?
ਕੋਈ ਐਵਰੇਜ ਨਹੀਂ, ਬਸ ਲਈ ਜਾਂਦੇ ਵੇਚੀ ਜਾਂਦੇ ਜੀ, ਗਿਣੇ ਨਹੀਂ ਕਿਤੇ।
ਅੱਛਾ ਠੀਕ ਹੈ,
ਅੱਜ ਇਹ ਵੇਚੀਆਂ, ਅੱਜ ਹੋਰ ਲੈ ਲਾਂਗੇ,
ਆਈ ਜਾਈ ਜਾਈ ਜਾਣਗੀਆਂ ਵੀ ਵਧੀਆ ਚੱਲ ਰਿਹਾ ਕੰਮ ਤਾਂ।
ਆਈ ਜਾਈ। ਹਾਂ ਜੀ, ਹਾਂ ਹਾਂ, ਵਧੀਆ ਚੱਲ ਰਹੀ, ਵਧੀਆ ਵਧੀਆ ਜੀ।
ਠੀਕ ਹੈ, ਤੇ ਆਹ ਬੱਕਰੀ ਦਿਖਾਤੀ ਆਪਾਂ ਨੇ,
ਹਾਂ ਜੀ, ਇਹ ਬੱਕਰੀ ਗੱਭਣ ਹੈ ਜੀ,
ਆ ਲੈ ਗੱਭਣ ਹੈਗੀ ਇਹ। ਕਿੰਨੇ ਟਾਈਮ ਦੀ?
ਬਸ ਆਹੀ 5-10 ਦਿਨ ਲੈਂਦੀ ਹੈ ਬੱਕਰੀ ਇਹ।
ਦਿਨ ਹੀ ਲਊਗੀ।
ਹਾਂ ਜੀ, 5-10 ਦਿਨ ਲਊਗੀ ਬਸ।
ਦੁੱਧ ਵੀ ਵਧੀਆ ਲੱਗਦਾ ਵੀ ਥੱਲੇ ਦੋ ਪਊ
ਹਾਂ, ਬੱਕਰੀਆਂ ਸਾਰੀਆਂ ਦੁੱਧ ਬਾਅਦ ਨੂੰ ਚੰਗੀਆਂ ਜੀ, ਕਿਸੇ ਬੱਕਰੀ 'ਚ ਤਥਾ ਨਹੀਂ ਜੀ, ਕਿਸੇ 'ਚ ਵੀ, ਕਿਸੇ 'ਚ ਵੀ।
ਕਿਸੇ ਚ ਵੀ। ਕਿਆ ਬਾਤ ਹੈ ਬਾਈ, ਬੱਕਰੀਆਂ ਸਾਰੀਆਂ ਪੂਰੀਆਂ ਵਧੀਆ ਨੇਗੀਆਂ।
ਬੱਚਿਆਂ ਦੇ ਵੀ ਪੂਰੀਆਂ ਸੋਹਣੀਆਂ ਬੱਚੇ ਵੀ ਆਏ ਨੇ, ਬੱਚੇ ਆਏ ਤੇ ਗੱਡੀ 'ਚ ਆ ਜੀ।
ਬੱਚੇ ਕਿਹੜੇ ਨੇ ਦੇ ਦਿਖਾਈ? ਆਲੇ ਬੱਚੇ ਵੀ ਦਿਖਾ ਦੇਣੇ ਤੁਹਾਨੂੰ, ਨਿਗਾਹ ਜੀ ਮਰਵਾ ਦੇਣਗੇ। ਮਾਜੂ ਤਾਂ ਨਹੀਂ ਕੋਈ ਬੱਚਾ? ਆ ਲੈ, ਪਲੇ ਹੋਏ ਨੇ ਨਾ।
ਨਾ ਨਹੀਂ, ਬੱਚੇ ਪਲੇ ਵੀ ਆਈ ਸਾਰੇ ਬੱਚੇ ਪੂਰੇ ਵਧੀਆ ਜੀ।
ਆ ਲੈ, ਆਹ ਸਾਰੇ ਬੱਚੇ ਪਲੇ ਹੋਏ ਨੇਗੇ, ਕੋਈ ਮਾਜੂ ਨੀਗਾ। ਦੇਖ ਬਹੁਤ ਬੜੇ ਬੜੇ ਬੱਚੇ ਹੈਗੇ। ਠੀਕ ਆ ਬਾਈ, ਹੁਣ ਦੇ ਬੱਚੇ ਦੇਖ ਕੇ ਮੁੱਲ ਲੱਗਦਾ ਵੀ ਬੰਦੇ ਨੇ ਭਾਈ ਸਹੀ ਮੰਗਿਆ ਹੈਗਾ। ਓਕੇ ਆ, ਬੱਚੇ ਵਧੀਆ ਨੇਗੇ। ਪੰਜ ਬੱਚੇ ਦੱਸ ਦਿਓ ਹਨਾ, ਪੰਜ ਬੱਕਰੀਆਂ ਦੇ ਨਾਲ, ਤਿੰਨ ਬੱਕਰੀਆਂ ਗੱਭਣਾ,
ਹਾਂ ਜੀ, ਪੰਜ ਬੱਚੇ ਆ ਮਗਰ ਤੇ ਤਿੰਨ ਬੱਕਰੀਆਂ ਗੱਭਣਾਂ ਦੇ ਨਾਲ ਜੀ। ਇੱਕ ਬੱਕਰੀ ਦਾ ਬੱਚਾ ਸਾਤੋਂ ਹੀ ਗੱਡੀ 'ਚ ਬੱਕਰੀਆਂ ਨੇ ਮਿੱਧ ਲਿਆ, ਥੋੜਾ ਵਿੱਚ ਛੱਡਿਆ ਹੋਇਆ ਸੀਗਾ ਜੀ, ਉਹ ਮਰ ਗਿਆ।
ਵਿੱਚ ਹੀ ਰਹਿ ਗਿਆ ਵਿਚਾਰਾ ਐਂ।
ਹਾਂ ਜੀ,
ਠੀਕ ਆ, ਕੰਮ ਤਾਂ ਵਧੀਆ ਚੱਲੀ ਜਾਂਦਾ ਨਾ?
ਹਾਂ ਜੀ, ਕੰਮਕਾਰ ਬਹੁਤ ਵਧੀਆ ਚੱਲੀ ਜਾਂਦਾ ਜੀ, ਪਰਮਾਤਮਾ ਦਾ ਸ਼ੁਕਰ ਹੈ ਜੀ।
ਓਕੇ ਆ ਬਾਈ। ਊਂ ਪੱਕੀਆਂ ਕਿੰਨੀਆਂ ਕੁ ਬੱਕਰੀਆਂ ਰੱਖ ਦੋ ਵੀ ਹਾਂ ਜਿਹੜੀਆਂ ਵੇਚਣੀ ਨੇ?
ਬੱਕਰੀਆਂ 30-32 ਕੁ ਰੱਖੀਆਂ ਵੀ ਜੀ ਬੱਕਰੀਆਂ, ਪਹਿਲਾਂ ਵੱਧ ਸੀ ਥੋੜਾ, ਹੁਣ ਸਿਆਲ ਆਉਂਦਾ ਕਰਕੇ ਬੱਕਰੀਆਂ ਘਟਾਈਆਂ ਜੀ।
ਠੀਕ ਆ, ਚੰਗਾ ਬਾਈ, ਹੈਂ ਧੰਨਵਾਦ।
ਠੀਕ ਆ ਬਾਈ, ਧੰਨਵਾਦ।
ਵੀ ਜੰਟ ਆ ਗਿਆ ਤਲਵੰਡੀ ਵਾਲਾ। ਕੀ ਹਾਲ ਆ ਜੰਟਿਆ?
ਠੀਕ ਆ ਵੀਰੇ ਜੀ, ਵਧੀਆ ਜੀ, ਠੀਕ।
ਠੀਕ ਆ।
ਹਾਂਜੀ ਵਧੀਆ ਜੀ।
ਕੀ ਲਿਆਏਗਾ ਅੱਜ ਵੇਚਣ ਵਾਸਤੇ?
ਬੱਕਰੀਆਂ ਲੈ ਕੇ ਆਏ ਵੀਰੇ ਜੀ, 7 ਕੁ ਬੱਕਰੀਆਂ ਲਿਆਂਦੀਆਂ, ਇੱਕ ਬੱਕਰਾ ਲੈ ਕੇ ਆਂਦਾ ਜੀ।
7 ਕੁ ਬੱਕਰੀਆਂ ਆ ਇੱਕ ਇਹ ਵੇਚਣ ਵਾਲੀ ਆ।
ਹਾਂ ਵੀਰੇ। ਹਾਂਜੀ, ਵੇਚ ਦਾਂਗੇ ਵੀਰੇ ਜੀ, ਵਧੀਆ ਮੁੱਲ ਲੱਗਿਆ।
ਕਿਵੇਂ ਆ ਇਹ ਕੁਛ ਉਰਾ ਕਰੀ? ਕਿੰਨੇ ਦੰਦਾਂ ਦਾ ਹੋ ਗਿਆ?
ਇਹ 6 ਦੰਦ ਹੋ ਗਿਆ ਜੀ।
6 ਦੰਦ।
ਹਾਂਜੀ, ਬਰੀਡਰ ਆ ਬਹੁਤ ਚੰਗਾ ਜੀ।
ਹਾਈਟ?
ਹਾਈਟ ਇਹਦੀ ਹੋਊਗੀ ਜੀ 39-40 ਹੋਊਗੀ ਜੀ।
ਹਾਂ, 40 ਕੁ ਦੇ ਕਰੀਬ ਹਾਈਟ ਹੋਊਗੀ। 6 ਦੰਦ ਹੈ।
ਹਾਂਜੀ ਹੈਗਾ ਜੀ ਇਹਨਾਂ। ਹਾਂਜੀ ਹਾਂਜੀ।
ਘਰ ਦਾ ਹੀ ਬੱਚਾ ਹੈਗਾ?
ਨਹੀਂ ਲਿਆ ਵੀਰੇ ਜੀ ਆਪਾਂ ਜਿੱਥੋਂ ਲਿਆ, ਪਰ ਬੱਕਰੀਆਂ ਉਹਨਾਂ ਕੋਲੇ ਬਹੁਤ ਚੰਗੀਆਂ ਵੀਰੇ ਜੀ।
ਅੱਛਾ ਠੀਕ ਆ। ਕੀ ਮੁੱਲ ਕਰਿਆ ਵੈਸੇ ਇਹਦਾ?
ਹਾਂਜੀ, ਮੁੱਲ ਇਹਦਾ ਵੀਰੇ 40,000 ਮੰਗਦੇ।
40,000।
ਹਾਂਜੀ,
ਠੀਕ ਹੈ, 40 ਕੁ ਇੰਚ ਹਾਈਟ ਦਾ, 1 ਇੰਚ ਦਾ ਮਤਲਬ ਕਿ 1000 ਰੁਪਈਆ, 1000 1 ਇੰਚ ਦਾ।
1000 ਮੰਗਦੇ ਆ ਜੀ। ਹਾਂਜੀ ਹਾਂਜੀ ਹਾਂਜੀ
ਠੀਕ ਹੈ, ਆ ਲੈ, ਉਹ ਤਾਂ ਠੀਕ ਹੈਗਾ, ਚੰਗਾ ਚੰਗਾ ਗਾ। ਬੱਕਰੀਆਂ ਬਈ, ਬੱਕਰੀਆਂ ਕਿੰਨੀਆਂ ਨੇ ਇਹ ਚ?
ਹਾਂਜੀ, ਬੱਕਰੀਆਂ ਦਿਖਾਉਂਦੇ। ਬੱਕਰੀਆਂ ਵੀ 7-8 ਕੁ ਲੈ ਕੇ ਆਉਂਦੀਆਂ ਜੀ।
7-8 ਸੂਈਆਂ ਹੋਈਆਂ ਨੇ ਜਾਂ ਕਿਵੇਂ ਨੇ?
ਸੂਈਆਂ ਹੈਗੀਆਂ, ਗੱਬਣਾ ਵੀ ਆ ਜੀ।
ਠੀਕ ਆ।
ਹਾਂਜੀ, ਇਹ ਦੂਜੇ ਸੂਏ ਸੂਣੀ ਆ ਪੱਠ ਜੀ।
ਆਹਾ ਗੱਬਣ ਇਹ ਮੁੱਲ
ਹਾਂਜੀ, ਮੁੱਲ ਇਹਦਾ 35,000 ਆ ਜੀ।
ਇਹਦਾ 35,000।
ਹਾਂਜੀ।
ਸੂਈ ਹੋਈ ਦਿਖਾਈ।
ਹਾਂਜੀ, ਸੂਈ ਹੋਈ ਦਿਖਾਉਂਦੇ।
ਇਹਦਾ 35,000। ਮੁੱਲ ਜ਼ਿਆਦਾ ਨਹੀਂ ਹੈਗਾ ਇਹਦਾ?
ਨਹੀਂ ਵੀਰੇ, ਕੁਆਲਿਟੀ ਵਧੀਆ ਜੀ, ਕੁਆਲਿਟੀ ਦਾ ਮੁੱਲ ਆ ਵੀਰੇ ਜੀ।
ਅੱਛਾ, ਤੇ ਇਹਦਾ
ਹਾਂਜੀ, ਆਹ ਦੇਖੋ ਜੀ, ਇਹਦੇ ਮਗਰ ਬੱਚਾ ਉਹ ਜੀ, ਆਹ ਬੱਚਾ ਜੀ।
ਉਹ ਆ ਬੱਚਾ ਦੇਖੋ ਬਈ ਇਹਦਾ। ਕਿੰਨੇ ਦਿਨ ਹੋ ਗਏ ਉਹਨੇ? ਹੋ ਗਿਆ ਹੁਣ 1.5 ਮਹੀਨੇ ਦਾ ਬੱਚਾ ਹੈਗਾ ਨਾ?
ਹੈਗਾ ਜੀ, ਹੈਗਾ ਵੀਰੇ ਜੀ। ਹਾਂਜੀ, ਆਪਾਂ ਵੀ ਲੈ ਕੇ ਜਾਂਦੀ ਆ ਬੱਕਰੀ ਜੀ, ਹੈਗਾ 1.5 ਮਹੀਨੇ ਪੱਟੇ 40 ਖਾਂਦੇ, ਇੱਕੋ ਹੀ ਬੱਚਾ ਜੀ।
ਇੱਕੋ ਹੀ ਬੱਚਾ ਇਹਦੇ ਨਾਲ? ਇਹਦਾ ਕੱਲੀ ਦਾ ਕੀ ਮੁੱਲ ਆ ਫਿਰ ਬੱਚੇ ਨਾਲ?
ਬੱਚੇ ਨਾਲ ਇਹਦਾ 45,000 ਰੁਪਈਆ ਜੀ।
45,000 ਰੁਪਿਆ।
ਹਾਂਜੀ।
ਕਿੰਨੀਆਂ ਬੱਕਰੀਆਂ ਦੇ ਮੁੱਲ ਵਗੈਰਾ ਲੱਗ ਗਿਆ?
ਹਲੇ ਤਾਂ ਐਂ ਆ ਵੀਰੇ, ਥੋੜਾ ਟਾਈਮ ਹੀ ਹੋਇਆ ਇਹਨੂੰ ਜੀ। ਹਾਂਜੀ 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 ਵੀਰੇ।
ਅੱਛਾ, ਹਲੇ ਥੋੜਾ ਟਾਈਮ ਹੋਇਆ। ਇਹ ਆਥਣੇ ਜਿਹੇ ਆਏ ਨੇ ਕਿਉਂਕਿ ਹੁਣ ਠੰਡ ਦਾ ਸਮਾਂ ਨਾ ਬਾਈ, ਥੋੜਾ ਜਿਹਾ ਦੁਪਹਿਰ ਜੇ ਵੇਲੇ ਨੂੰ ਪਹੁੰਚਦੇ ਨੇ ਮੰਡੀਆਂ ਦੇ ਵਿੱਚ।
ਹੂੰ।
ਕਿਆ ਬਾਤ ਆ, ਬਾਕੀ ਨੇੜੇ ਦੇਣਗੇ ਨਾ।
ਹਾਂਜੀ ਹਾਂਜੀ
ਤੇ ਆਹ ਲਾਲ ਬੱਕਰੀ ਫੜੀ ਡੱਬੀ,
ਹਾਂਜੀ। ਰਵੀ, ਆਹ ਡੱਬੀ ਬੱਕਰੀ ਕੱਢੀ ਆ ਤੇਰੇ ਲਈ ਵੀ, ਜੋੜੀ ਦੀ ਕਰਦੇ ਆ ਫੋਟੋ।
ਇਹਨੇ ਕਦੋਂ ਸੂਣਾਗਾ?
ਹਾਂਜੀ, ਇੱਧਰ ਇੱਕ ਮਿੰਟ ਦਿਖਾਉਣਾ, ਇੱਧਰਲੇ ਪਾਸੇ ਘੁਮਾ, ਐ ਨਾਲ ਨਾਲ।
ਇਹਨੇ ਕਦੋਂ ਸੂਣਾ? ਇਹ ਦੋ ਨੇ,
ਹਾਂਜੀ, ਦੋ ਡੱਬੀਆਂ ਜੀ ਇਹ ਦੋਨੇ।
ਦੋ ਹੀ ਲੈ ਗਏ।
ਐ ਘੁਮਾਰ ਵੀ ਬੱਕਰੀਆਂ ਜਿਵੇਂ ਆਹ ਖੜਾ ਹੀ ਆ। ਆਹ ਦੇਖੋ ਜੀ, ਫੜੋ ਜੀ। ਹਾਂਜੀ,
ਠੀਕ ਹੈ, ਕੀ ਮੁੱਲ ਹੈ ਜੋੜੀ ਦਾ?
ਇਹਨਾਂ ਦੋਨਾਂ ਦਾ 40-40 ਹਜ਼ਾਰ ਰੁਪਈਆ ਜੀ।
80,000।
ਹਾਂਜੀ,
ਠੀਕ ਹੈ, ਦੰਦਾਂ ਦੀਆਂ ਜਾਨਵਰ ਕੋਈ ਮੌਲਾ ਤਾਂ ਨਹੀਂਗਾ?
ਫਰੈਸ਼ ਓਕੇ ਆ ਜੀ, 8 ਦੰਦ। ਨਾ ਨਾ ਵੀਰੇ ਜੀ, ਨਾ ਨਾ, ਪੂਰੇ
ਹੂੰ, ਲੈ ਬਈ ਆ ਵੀ ਓਕੇ ਆ, ਆ ਵੀ ਠੀਕ ਹੈ।
ਫਰੈਸ਼ 8 ਦੰਦ ਆ ਜੀ। ਹਾਂਜੀ,
ਸੂਏ ਕਿਵੇਂ ਹੋਣਗੇ ਇਹਨਾਂ ਦੇ? ਕਹਿਣਾ ਕਹਿਣਾ ਸੂਆ ਹੋਊਗਾ?
ਬੱਕਰੀਆਂ ਇਹਨਾਂ ਨੇ ਤੀਜੇ ਤੀਜੇ ਸੂਏ ਸੂਣਾ ਜੀ ਹੁਣ।
ਤੀਜਾ ਤੀਜਾ ਸੂਣਾਗਾ। ਕਿੰਨੇ ਕਿੰਨੇ ਟਾਈਮ ਦੀਆਂ ਗੱਭਣਾਂ ਨੇ?
ਹਾਂਜੀ ਹਾਂਜੀ। ਗੱਭਣਾ ਇਹ ਹੈਗੀਆਂ 3.5 3 ਮਹੀਨੇ ਦੀਆਂ। ਹਾਂ, ਆਹ ਤਾਂ ਵੱਧ ਟਾਈਮ ਦੀ ਗੱਭਣ ਆ ਜੀ।
3.5 ਮਹੀਨੇ ਦੀਆਂ। ਕਿਹੜੀ?
ਆਹ ਬੱਕਰੀ ਇਹ ਹੋਊ 4.5 ਮਹੀਨੇ ਕੇ 15 ਕੁ ਦਿਨ ਹੀ ਰਹਿੰਦੇ ਆ ਜੀ।
ਅੱਛਾ, ਠੀਕ ਹੈ,
ਆਹ ਬੱਕਰੀ ਹੈਗੀ ਆ 3.5 ਮਹੀਨੇ ਦੀ ਗੱਭਣ ਜੀ।
ਠੀਕ ਹੈ, ਗਾਰੰਟੀ ਦੋਵਾਂ ਦੀ ਫੁੱਲ ਆ।
ਹਾਂਜੀ ਹਾਂਜੀ, ਗਾਰੰਟੀ ਦੋਨਾਂ ਦੀ ਆ ਜੀ।
ਊਂ ਕੀ ਲੱਗਿਆ ਇਹਨਾਂ ਤੇ ਦੋਵਾਂ ਤੇ?
ਲੱਗਿਆ ਕੁਛ ਨਹੀਂ ਲੱਗਿਆ ਵੀਰੇ ਜੀ, ਆਈ ਵਾਲੇ ਜੀ।
ਇਹਨਾਂ ਤੇ ਵੀ ਨਹੀਂ ਲੱਗਿਆ ਹਲੇ।
ਹਾਂਜੀ ਹਾਂਜੀ, ਮੈਂ ਝੂਠ ਕਾਹਤੋਂ ਬੋਲਣਾ ਜੀ।
ਸਹੀ ਗੱਲ ਆ, ਝੂਠ ਬੋਲਣ ਦਾ ਕਿਆ ਫਾਇਦਾ ਨਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ।
ਠੀਕ ਹੈ, ਵੈਸੇ ਦੇਣੀ ਕਿੰਨੇ ਤੱਕ ਨੇਗੀਆਂ ਇਹ?
ਦੇ ਦਾਂਗੇ ਵੀਰੇ, ਜਦੋਂ ਜੀ ਗਾਹਕ ਲਾ ਕੇ ਦੇ ਦਾਂਗੇ ਜੀ, ਕੋਈ ਨਾ ਮਾਲ ਦੇ ਮੁੱਲ ਨਾਲ ਦੇ ਦਾਂਗੇ ਵੀਰੇ ਜੀ।
ਜਦੋਂ ਗਾਹਕ ਲੱਗ ਗਿਆ, ਵੈਸੇ ਜਿੱਥੇ ਤੱਕ ਗਾਹਕ ਟਿਕੇ ਨਾ ਉੱਥੇ ਤੱਕ ਦੇ ਮਾਲ ਦੇ ਮੁੱਲ ਨਾਲ ਵਿਕ ਜਾਣਗੀਆਂ।
ਹਾਂਜੀ ਹਾਂਜੀ, ਮਾਲ ਦੇ ਮੁੱਲ ਨਾਲ ਦੇ ਦਾਂਗੇ ਜੀ। ਹਾਂਜੀ ਹਾਂਜੀ।
ਘਰ ਬਈ ਇਹਨਾਂ ਨੂੰ ਪਰ ਹੋਰ ਨਹੀਂ ਕੋਈ। ਆਹ ਡੱਬੀ ਜੀ ਕੀ ਆ ਨਿੱਕੀ ਜੀ ਆਹ?
ਹਾਂ, ਫੜ ਲੈ ਚਿੱਟੀ ਪੱਠ ਵੀ। ਹਾਂ
ਹਾਂ ਲੈ, ਨਗ ਸਾਫ ਨੇ ਸਾਰੇ ਨਾ,
ਹਾਂਜੀ, ਸਾਫ ਸੁਥਰੇ ਵੀਰੇ, ਵਧੀਆ ਪਸ਼ੂ।
ਕਿਸੇ ਦਾ ਥਣ ਤਾਂ ਨਹੀਂ ਖੜਾ ਹੈਗਾ?
ਨਾ ਨਾ, ਸਾਰੀਆਂ ਓਕੇ ਆ ਜੀ, ਪਾਸ ਕਰਕੇ ਬੱਕਰੀਆਂ ਜਿਹੜੀਆਂ ਨੇ। ਆਹ ਦੇਖੋ ਜੀ, ਇਹਨੇ ਵੀ ਦੂਜੇ ਸੂਏ ਸੂਣਾ ਜੀ।
ਠੀਕ ਹੈ, ਇਹਨੇ ਦੰਦਾਂ ਦੀ 8 ਆਊ।
ਹਾਂਜੀ, ਦੰਦਾਂ ਦੀ, ਹਾਂ, 8 ਦੰਦ ਆ ਜੀ ਪੂਰੇ।
ਇਹਦਾ ਮੁੱਲ
ਇਹ 30,000 ਦੀ ਦੇ ਦਾਂਗੇ ਜੀ।
ਇਹ 30 ਦੀ ਦਓਗੇ?
ਹਾਂਜੀ ਵੀਰੇ, ਬਾਕੀ ਕੋਈ ਨਾ ਮੌਕੇ ਤੇ ਹੋ ਜੂਗਾ ਜੀ ਮਾਣ ਤਾਣ।
ਠੀਕ ਹੈ, ਬਾਕੀ ਸਾਰਿਆਂ ਦਾ ਮੌਕੇ ਤੇ ਮਾਣ ਤਾਣ ਹੋਊਗਾ।
ਹਾਂਜੀ ਹਾਂਜੀ
ਇੱਕ ਬੱਕਰਾ ਇਹਦੇ ਵਿੱਚ, ਬੱਕਰੀ ਕਿੰਨੀ ਦੱਸੀ ਸੀ ਬਈ?
ਹਾਂਜੀ।
ਭੁੱਲਿਆ ਨਾ ਮੈਂ।
1 2 3 4 5 6 ਬੱਕਰੀਆਂ ਜੀ, ਇੱਕ ਉਹ ਵਿੱਚ ਖੜੀ ਆ ਜੀ।
6 ਬੱਕਰੀਆਂ। ਊਂ ਇਕੱਠਿਆਂ ਦਾ ਮੁੱਲ ਕੀ ਹੈ ਬੱਚੇ ਬੱਕਰਾ ਪਾ ਕੇ?
ਵੀ ਇਕੱਠੇ ਦਾ ਕਰ ਲਾਂਗੇ ਜੀ ਆਪਾਂ, ਜਦੋਂ ਗਾਹਕ ਲੱਗੇ ਉਹ ਜਿਹਾ ਜੋੜ ਲਾ ਕੇ ਕਰ ਲਾਂਗੇ ਵੀਰੇ ਜੀ।
ਊਂ ਫਿਰ ਵੀ ਕੁਛ ਦੱਸਿਆ ਉਹ?
ਨਹੀਂ ਹਲੇ ਵੀਰੇ ਜੀ ਕੋਈ ਵਿਚਾਰ ਨਹੀਂ, ਮੈਂ ਕਿਹਾ ਇਕੱਲੀ ਇਕੱਲੀ ਦੋ ਦੋ ਜਿਵੇਂ ਹੋਈਆਂ ਵੇਚ ਦਾਂਗੇ।
ਅੱਛਾ,
ਜਦੋਂ ਕੋਈ ਇਕੱਠੀਆਂ ਦਾ ਲੂਗਾ, ਉਹੋ ਜਿਹੀ ਵਿਚਾਰ ਕਰਕੇ ਆਪਾਂ ਇਕੱਠੀਆਂ ਦੇ ਦਾਂਗੇ ਜੀ।
ਫਿਰ ਇਕੱਠਿਆਂ ਵੀ ਦੇ ਦਾਂ।
ਵਿੱਚ ਬਰੀਡਰ ਵੀ ਜਾਊਗਾ, ਸੈੱਟ ਹੀ ਦੇ ਦਾਂਗੇ ਬਣਿਆ ਬਣਿਆ।
ਆਹ ਬੱਕਰੀ ਬਰੀਡਰ ਤਾਂ ਨਹੀਂ ਕਿ ਆਪਣੇ?
ਇਹ ਅੱਡਾ ਜੀ ਆਪਣਾ ਮੁੰਡਾ ਮਿੱਤਰ, ਉਹਦੇ ਬਰੀਡਰ ਆ ਜੀ।
ਇਹਨਾਂ ਦੇ ਵੀ ਦਿਖਾ ਦਿਓ ਮਾੜਾ ਜਿਹਾ ਕੀ ਮੁੱਲ ਕਰਦੇ ਹੋ ਵੈਸੇ, ਇਹ ਵੀ ਦੱਸ ਦਿਓ।
ਹਾਂਜੀ, ਦਿਖਾਉਂਦੇ ਆ ਵੀਰੇ ਜੀ। ਹਾਂ ਹਾਂਜੀ, ਦਿਖਾਉਂਦੇ ਆ।
ਆਹ ਤੁਹਾਨੂੰ ਬੱਕਰੇ ਹੋਰ ਦਿਖਾ ਦਿੰਦੇ ਆ, ਇਹ ਵੀ ਚੰਗੇ ਨੇਗੇ।
ਗੋਪੀ ਰਿਆ ਆ, ਮਾੜਾ ਮੁੱਲ ਦੱਸ ਦੀ ਇਹਨਾਂ ਦਾ ਜਾ ਕੇ ਨਾ ਖੜ ਕੇ ਕੋਲੇ। ਕਿੰਨੇ ਕਿੰਨੇ ਦੰਦ ਆ ਇਹ?
ਸਿੰਘ ਹੈ ਨਹੀਂ ਇਹ ਕਿਹਦੇ ਉਹੀ ਕੱਟੇ ਹੋਏ ਨੇਗੇ?
ਸਿੰਗ ਕੱਟੇ ਹੋਏ ਨੇ ਨਾ, ਛੋਟੇ ਸਿੰਗਾਂ ਵਾਲਾ ਗਾ।
ਹਾਂਜੀ ਹਾਂਜੀ, ਭੁਰੇ ਹੋਏ ਆ ਜੀ ਮਾੜੇ ਮਾੜੇ ਪੜ ਪੁੜ ਕੇ।
ਓਕੇ।
ਬਰੀਡਰ ਵਧੀਆ।
ਇਹ ਦੰਦਾਂ ਦਾ ਕਿਵੇਂ? 8 ਹੀ ਆ ਨਾ?
8 ਦੰਦ ਆ ਜੀ।
ਇਹਦਾ ਮੁੱਲ
35,000 ਹੈ।
35,000। ਇਹਦਾ ਮੁੱਲ 35,000 ਕਰਦਾ। ਉੱਚੇ ਮੱਥੇ ਵਾਲਾ ਕਹਿ ਦਿੰਦੇ ਜਿਹਨੂੰ, ਉਹ ਚੀਜ਼ ਚ ਆ ਗਿਆ ਥੋੜਾ ਜਿਹਾ, ਠੀਕ ਆ ਨਾ।
ਆ ਦੂਜਾ ਕਾਲਾ ਬੱਕਰਾ।
ਹਾਈਟ ਵੱਧ ਇਹਦੀ ਛੋਟੀ ਹੈਗੀ।
ਹਾਂਜੀ, ਆਹ ਵੱਡਾ ਬੱਕਰਾ ਆ ਗਿਆ ਜੀ।
ਇਹਦਾ ਮੁੱਲ ਬਾਈ?
ਇਹਦਾ 30,000।
ਇਹਦਾ 30,000, ਉਹਦਾ 35 ਤੇ ਇਹਦਾ 30।
ਹਾਂਜੀ
ਮੌਲਾ ਬੱਕਰਾ ਤਾਂ ਨਹੀਂ ਕੋਈ ਵੀ?
ਖੱਸੀ ਬੱਕਰਾ ਕਿੱਥੇ? ਨਹੀਂ ਕੋਈ ਆਹ ਖੱਸੀ ਵੀ ਦਿਖਾ ਦਿਓ ਜੀ ਇੱਕ।
ਲੈ, ਇਹ ਉਹ ਵੀ ਸਾਰੇ ਬੱਕਰੇ ਕਿੰਨੇ ਪੈ ਜਾਂਦਾ ਹੋਊਗਾ ਇਹ? ਹੈਗਾ 55 50 60?
60 ਕਿਲੋ ਦਾ ਜਿਉਂਦਾ ਤਾਂ ਹੈਗਾ ਜੀ।
ਹਾਂ, 60 ਕਿਲੋ ਦਾ ਜਿਉਂਦਾ।
ਹੈਗਾ ਹੈਗਾ। ਹਾਂਜੀ, ਹਾਈਟ ਬਹੁਤ ਆ ਵੀਰੇ ਜੀ। ਹਾਂਜੀ।
ਮੁੱਲ
35,000। 35,000 ਜੀ ਇਹ।
ਇਹਦਾ 35,000।
ਹਾਂਜੀ,
ਦੰਦਾਂ ਦਾ? ਦੰਦ 6 ਹੋ ਗਿਆ ਨਾ।
6 ਦੰਦ ਹੋ ਗਏ। ਇਹ ਤਿੰਨੇ ਬੱਕਰੇ ਆਪਣੇ ਮਿੱਤਰ ਦੇ ਆ ਜੀ, ਇਹ ਮੁੰਡੇ ਦੇ।
ਲੈ ਵੀ ਇਹ ਬਾਈ ਤਿੰਨ ਬੱਕਰੇ ਇਹਦੇ ਨੇਗੇ, ਬਾਕੀ ਬੱਕਰੀਆਂ ਤੇ ਇੱਕ ਬੱਕਰਾ ਬਾਈ ਇਹਦਾ ਹੈਗਾ। ਮੁੱਲ ਇਹਨਾਂ ਨੇ ਆਪਣਾ ਦੱਸ ਹੀ ਦਿੱਤਾ, ਬਾਕੀ ਲੱਗੇ ਦੀ ਗੱਲ ਹੁੰਦੀ ਹੈ, ਜਿਉਂ-ਜਿਉਂ ਮੁੱਲ ਲੱਗੀ ਜਾਊਗਾ ਜਾਨਵਰਾਂ ਤੇ ਉਵੇਂ ਹੀ ਗੱਲ ਟਿਕ ਜਾਂਦੀ ਹੈਗੀ ਹੈ ਨਾ, ਉਹ ਜਿਹਾ ਮੁੱਲ ਬਣ ਜਾਂਦਾ ਹੈਗਾ।
ਹਾਂਜੀ ਹਾਂਜੀ, ਹਾਂਜੀ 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 ਹਾਂਜੀ, ਠੀਕ ਆ ਵੀਰੇ ਜੀ, ਧੰਨਵਾਦ ਜੀ ਵੀਰੇ ਜੀ, ਬਹੁਤ ਬਹੁਤ ਜੀ।
ਠੀਕ ਆ ਬਾਈ, ਹੈਂ, ਬਹੁਤ ਧੰਨਵਾਦ ਬਾਈ। ਓਕੇ।